ਕਿਸਾਨ ਅੰਦੋਲਨ ਦੇ ਵਿੱਚ ਜਿਹੜੇ ਜਿਹੜੇ ਲੋਕਾਂ ਨੇ ਜਿੰਨੀ ਜਿੰਨੀ ਮਦਦ ਕਿਸਾਨ ਤੇ ਮਜ਼ਦੂਰ ਦੀ ਕੀਤੀ, ਉਹ ਕਦੇ ਵੀ ਚੇਤੇ ਦੀ ਸਲੇਟ ਤੋਂ ਮਿਟ ਨਹੀਂ ਸਕਣੀ। ਉਸੇ ਤਰੀਕੇ ਦੇ ਨਾਲ ਐਤਕੀ ਆਏ ਹੜ੍ਹਾਂ ਦੇ ਵਿੱਚ ਜਿਹਨੇ ਵੀ ਜਿੰਨੀ ਵੀ ਜਦੋਂ ਵੀ ਤੇ ਜਿੱਥੇ ਵੀ ਮਦਦ ਕੀਤੀ ਆ, ਕਦੇ ਇਹ ਵੀ ਚੇਤੇ ਦੇ ਵਿੱਚੋਂ ਵਿਸਰ ਨਹੀਂ ਸਕਣੇ। ਪੰਜਾਬੀਆਂ ਨੇ, ਹਰਿਆਣਵੀਆਂ ਨੇ, ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਵਸਦੇ ਭੈਣਾਂ ਵੀਰਾਂ ਨੇ, ਦੁਨੀਆ ਦੇ ਵਿੱਚ ਵਸਦੇ ਵੱਖ-ਵੱਖ ਥਾਵਾਂ ਤੇ ਵਸਦੇ ਭੈਣਾਂ ਵੀਰਾਂ ਨੇ ਜਿੰਨੀ ਹੜ੍ਹ ਪੀੜਤਾਂ ਦੀ ਮਦਦ ਕੀਤੀ ਆ, ਉਹਦੇ ਲਈ ਸ਼ਬਦ ਬੌਣੇ ਪੈ ਜਾਂਦੇ ਆ ਸਿਫਤ ਕਰਨ ਦੇ ਲਈ, ਧੰਨਵਾਦ ਕਰਨ ਦੇ ਲਈ, ਸ਼ਾਬਾਸ਼ ਦੇਣ ਦੇ ਲਈ। ਰਾਮ ਸਿੰਘ ਰਾਣਾ ਗੋਲਡਨ ਹੱਟ ਵਾਲੇ, ਉਹ ਰਾਮ ਸਿੰਘ ਰਾਣਾ ਜਿਹਨੇ 17 ਕਰੋੜ ਰੁਪਈਏ ਤੋਂ ਵੱਧ ਦੀ ਸੇਵਾ ਕਿਸਾਨ ਅੰਦੋਲਨ ਦੇ ਵਿੱਚ ਕੀਤੀ ਆ, ਭਾਵੇਂ ਲੰਗਰ ਦੇ ਰੂਪ ਦੇ ਵਿੱਚ ਹੋਵੇ, ਭਾਵੇਂ ਰਿਹਾਇਸ਼ ਦੇ ਰੂਪ ਦੇ ਵਿੱਚ ਹੋਵੇ, ਭਾਵੇਂ ਦਵਾਈਆਂ ਦੇ ਰੂਪ ਦੇ ਵਿੱਚ ਹੋਵੇ ਜਾਂ ਬਹੁਤ ਹੋਰ ਤਰੀਕੇ ਸੀ, ਲਗਭਗ 17 ਕਰੋੜ ਰੁਪਈਏ ਦੀ ਸੇਵਾ ਉਹਨੇ ਕੀਤੀ ਆ। ਉਹਦੇ ਵਿੱਚੋਂ 3 ਤੋਂ ਲੈ ਕੇ 4 ਕਰੋੜ ਰੁਪਈਆ ਲੋਕਾਂ ਨੇ ਉਹਨੂੰ ਮੋੜਿਆ ਵੀ ਆ। ਉਹਨੇ ਆਪ ਇਹ ਗੱਲ ਕਹੀ ਆ ਰਾਮ ਸਿੰਘ ਰਾਣਾ ਨੇ ਕਿ ਕਿਸਾਨ ਅੰਦੋਲਨ ਵਿੱਚ ਅਸੀਂ 17 ਕਰੋੜ ਰੁਪਈਏ ਦੀ ਸੇਵਾ ਕੀਤੀ, ਕਿਉਂਕਿ ਉਦੋਂ ਮੀਡੀਆ ਦੇ ਵਿੱਚ ਖਬਰਾਂ ਬਹੁਤ ਆਉਂਦੀਆਂ ਸੀ, ਇਸ ਕਰਕੇ ਲੋਕ ਆ ਕੇ ਪੈਸੇ ਦੇ ਜਾਂਦੇ ਸੀ। ਇਹ ਗੱਲ ਕਹਿੰਦੇ ਸੀ ਕਿ ਆਹ ਲਓ ਜੀ, ਸਾਡੇ ਵੱਲੋਂ ਵੀ ਸੇਵਾ ਪਾਓ, ਥੋੜ੍ਹੀ ਜਿਹੀ ਸੇਵਾ ਸਾਡੇ ਵੱਲੋਂ ਵੀ ਪਾਓ, ਥੋੜ੍ਹੀ ਜਿਹੀ ਸੇਵਾ ਸਾਡੇ ਵੱਲੋਂ ਵੀ ਪਾਓ। 3 ਤੋਂ ਲੈ ਕੇ 4 ਕਰੋੜ ਰੁਪਈਆ ਲੋਕਾਂ ਨੇ ਸੇਵਾ ਕੀਤੀ, ਪਰ ਬਾਕੀ ਦੇ ਪੈਸੇ ਯਾਨੀ ਕਿ ਲਗਭਗ 13 ਕਰੋੜ ਰੁਪਈਆ ਉਦੋਂ ਕਿਸਾਨ ਅੰਦੋਲਨ ਦੇ ਵਿੱਚ ਉਸ ਬੰਦੇ ਨੇ ਖੁਦ ਕੋਲੋਂ ਪਾਇਆ, ਆਪਦੇ ਕੋਲੋਂ ਪਾਇਆ। ਹੁਣ ਜਦੋਂ ਪੰਜਾਬ ਦੇ ਵਿੱਚ ਹੜ੍ਹ ਆਏ ਤਾਂ ਇਸ ਵੇਲੇ ਰਾਮ ਸਿੰਘ ਰਾਣਾ ਨੇ ਇਹ ਗੱਲ ਕਹੀ ਆ, ਐਲਾਨ ਕੀਤਾ ਕਿ ਗੋਲਡਨ ਹੱਟ ਦੇ ਜਿੰਨੇ ਵੀ ਰੈਸਟੋਰੈਂਟ ਢਾਬੇ ਆ, ਜਿੱਥੇ ਵੀ ਆ, ਉਹਨਾਂ ਦੀ 1 ਸਾਲ ਦੀ ਕਮਾਈ ਆ ਜਿਹੜੀ ਉਹ ਅਸੀਂ ਪੰਜਾਬ ਦੇ ਹੜ੍ਹ ਪੀੜਤਾਂ ਦੇ ਉੱਤੇ ਲਾਵਾਂਗੇ। ਧੰਨਵਾਦ, ਬਹੁਤ ਸ਼ੁਕਰੀਆ। ਲੰਘੇ ਕੱਲ੍ਹ ਰਾਮ ਸਿੰਘ ਰਾਣਾ ਨੇ 1100 ਟਰੈਕਟਰ ਦੇਣ ਦਾ ਐਲਾਨ ਕੀਤਾ। 1100 ਟਰੈਕਟਰ ਅਸੀਂ ਕਿਸਾਨਾਂ ਨੂੰ ਦੇਵਾਂਗੇ, ਕਿਸਾਨਾਂ ਦੇ ਹੀ ਨਾਂ ਦੇ ਉੱਤੇ ਹੋਣਗੇ, ਕਿਸਾਨ ਉਹ ਟਰੈਕਟਰ ਲੈ ਜਾਣ, ਜਦੋਂ ਉਹ ਟਰੈਕਟਰ ਚਲੇ ਗਏ ਹੋਰ ਟਰੈਕਟਰ ਦਿੱਤੇ ਜਾਣਗੇ। ਪਰ ਇਹਦੇ ਵਿੱਚ ਕੁਝ ਕੁ ਗੱਲਾਂ ਬਰੀਕੀ ਦੇ ਨਾਲ ਸਮਝਿਓ ਜ਼ਰੂਰ। ਜਦੋਂ ਤੁਸੀਂ ਜਾਂ ਮੈਂ ਟਰੈਕਟਰ ਲੈ ਕੇ ਆਈਏ ਏਜੰਸੀ ਦੇ ਵਿੱਚੋਂ, ਜਦੋਂ ਆਪਣਾ ਲੋਨ ਵੀ ਹੁੰਦਾ, ਜਦੋਂ ਆਪਾਂ ਕਰਜ਼ਾ ਚੁੱਕਦੇ ਹਾਂ, ਜਦੋਂ ਆਪਾਂ ਲੈ ਕੇ ਆਉਂਦੇ ਹਾਂ ਟਰੈਕਟਰ, ਆਪਾਂ ਡਾਊਨ ਪੇਮੈਂਟ ਦਿੰਦੇ ਹਾਂ, ਉਹ 1.5 ਲੱਖ ਰੁਪਈਆ, 2 ਲੱਖ ਰੁਪਈਆ ਲਗਭਗ ਬਣਦੀ, ਕਿਤੇ ਸ਼ਾਇਦ ਲੱਖ ਸਵਾ ਲੱਖ ਵੀ ਬਣਦਾ ਹੋਵੇ। ਮਤਲਬ ਸਵਾ ਲੱਖ ਤੋਂ ਲੈ ਕੇ 1.5-2 ਲੱਖ ਰੁਪਈਆ ਤੱਕ ਜਿਹੜੀ ਡਾਊਨ ਪੇਮੈਂਟ ਹੁੰਦੀ, ਪਹਿਲੀ ਕਿਸ਼ਤ ਆ ਜਿਹੜੀ ਏਜੰਸੀ ਦੇ ਵਿੱਚੋਂ ਬਾਹਰ ਲਿਆਉਣ ਦੇ ਵੇਲੇ, ਉਹ ਕਹਿੰਦੇ ਜੀ ਇੱਕ ਤਾਂ ਅਸੀਂ ਉਹ ਦੇਵਾਂਗੇ ਆਪਦੇ ਕੋਲੋਂ। ਉਹ ਟਰੈਕਟਰ ਜਿਹੜਾ ਤੁਸੀਂ ਲੈ ਕੇ ਆਉਂਦੇ ਹੋ ਉਹਦੀ ਇੰਸ਼ੋਰੈਂਸ ਹੁੰਦੀ ਜੀ 15 ਤੋਂ ਲੈ ਕੇ 20,000 ਰੁਪਈਏ ਦੀ, ਉਹ ਵੀ ਅਸੀਂ ਆਪਦੇ ਕੋਲੋਂ ਦੇਵਾਂਗੇ। ਜਦੋਂ ਆਪਾਂ ਟਰੈਕਟਰ ਲੈਂਦੇ ਹਾਂ ਉਹਦੀ ਆਰਸੀ ਵੀ ਬਣਾਉਣੀ ਹੁੰਦੀ ਆ, ਉਹਦੇ ਉੱਤੇ ਵੀ 10 ਤੋਂ ਲੈ ਕੇ 20,000 ਰੁਪਈਆ ਲੱਗਦਾ, ਉਹ ਵੀ ਅਸੀਂ ਗੋਲਡਨ ਹੱਟ ਵੱਲੋਂ ਦੇਵਾਂਗੇ। ਤੇ ਜਿਹੜਾ ਵੀ ਟਰੈਕਟਰ ਲੈ ਕੇ ਜਾਊਗਾ ਉਹਦੀ 20 ਲੱਖ ਰੁਪਈਏ ਦੀ ਲਾਈਫ ਇੰਸ਼ੋਰੈਂਸ ਵੀ ਦੇਵਾਂਗੇ। ਜੇ ਮੰਨ ਲਓ ਉਸ ਬੰਦੇ ਨੂੰ, ਉਸ ਵੀਰ ਨੂੰ ਕੁਝ ਹੋ ਜਾਏ ਭਵਿੱਖ ਦੇ ਵਿੱਚ, ਉਹਦੇ ਟੱਬਰ ਨੂੰ 20 ਲੱਖ ਰੁਪਈਆ ਤਾਂ ਮਿਲੇ ਨਾ। ਯਾਨੀ ਕਿ ਇਹ ਚਾਰ ਸੇਵਾਵਾਂ ਜਿਹੜੀਆਂ ਉਹ ਗੋਲਡਨ ਹੱਟ ਦੇ ਵੱਲੋਂ ਕੀਤੀਆਂ ਜਾਣਗੀਆਂ। ਪਹਿਲੀ ਡਾਊਨ ਪੇਮੈਂਟ ਆਪਦੇ ਕੋਲੋਂ, ਦੂਜੀ ਇੰਸ਼ੋਰੈਂਸ, ਤੀਜੀ ਆਰਸੀ ਤੇ ਚੌਥੀ ਲਾਈਫ ਇੰਸ਼ੋਰੈਂਸ। ਬਾਕੀ ਜਿਹੜਾ ਬੈਂਕ ਨੇ ਕਿਸ਼ਤਾਂ ਬਣਾਉਣੀਆਂ, ਜੋ ਕਰਨਾ ਉਹ ਤੁਸੀਂ ਕਰ ਲਿਓ, ਉਹ ਤੁਹਾਡਾ ਕੰਮ ਆ। ਪਰ ਜੇਕਰ ਆਪਾਂ ਇੰਨੀ ਮਦਦ ਨੂੰ ਮੰਨੀਏ ਤਾਂ 1100 ਟਰੈਕਟਰ।
ਤੇ ਲਗਭਗ 2 ਲੱਖ ਰੁਪਏ ਦੀ ਮਦਦ ਬਣਦੀ ਆ, ਡਾਊਨ ਪੇਮੈਂਟ ਤੋਂ ਲੈ ਕੇ ਇੰਸ਼ੋਰੈਂਸ ਪਾ ਕੇ, ਉਹਦੇ ਵਿੱਚ ਆਪਾਂ ਕਹਿ ਦਈਏ ਜੀ ਇਹਦੇ ਵਿੱਚ ਆਰਸੀ ਪਾ ਕੇ, ਇਹਦੇ ਵਿੱਚ ਲਾਈਫ ਇੰਸ਼ੋਰੈਂਸ ਪਾ ਕੇ ਲਗਭਗ 2 ਲੱਖ ਰੁਪਈਆ ਰਕਮ ਬਣਦੀ ਆ। 1100 ਨੂੰ 2 ਲੱਖ ਨਾਲ ਗੁਣਾ ਕਰ ਲਓ, ਕਰੋੜਾਂ ਦੇ ਵਿੱਚ ਗੱਲ ਚਲੀ ਗਈ। ਬੰਦੇ ਨੇ ਫੇਰ ਮਦਦ ਕਰਨ ਦੀ ਗੱਲ ਕਹੀ ਆ ਤੇ ਆਪਾਂ ਇਹਨਾਂ ਲੋਕਾਂ ਦਾ ਸ਼ੁਕਰੀਆ ਅਦਾ ਕਿਉਂ ਨਾ ਕਰੀਏ? ਇਹ ਸੱਚੀ ਮੁੱਚੀ ਬਹੁਤ ਵੱਡੇ ਮਨੁੱਖ ਆ। ਪੈਸੇ ਬਹੁਤ ਸਾਰੇ ਲੋਕਾਂ ਕੋਲ ਹੁੰਦੇ ਆ। ਪੈਸੇ ਤਾਂ ਪੰਜਾਬ ਦੇ ਵਿੱਚ 5 ਸਟਾਰ ਹੋਟਲ ਕਿੰਨੇ ਆ, ਦੇਸ਼ ਦੇ ਵਿੱਚ 7 ਸਟਾਰ ਹੋਟਲ ਕਿੰਨੇ ਆ, ਢਾਬੇ ਤਾਂ ਪਤਾ ਹੀ ਨਹੀਂ ਕਿੰਨੇ ਗਾਂਹ ਤੋਂ ਗਾਂਹ ਚੱਲਦੇ ਆ। ਇਹ ਥੋੜ੍ਹੀ ਵੀ ਇਕੱਲਾ ਗੋਲਡਨ ਹੱਟ ਢਾਬਾ ਹੀ ਚੱਲਦਾ, ਉਹਨਾਂ ਦੇ ਰੈਸਟੋਰੈਂਟ ਚੱਲਦੇ ਆ। ਮਤਲਬ ਜੇਰਾ ਵੀ ਹੋਣਾ ਚਾਹੀਦਾ। ਜੇਰਾ ਦਿਖਾਇਆ ਰਾਮ ਸਿੰਘ ਰਾਣਾ ਨੇ ਇੱਕ ਵਾਰ ਫੇਰ, ਤੇ ਰਾਮ ਸਿੰਘ ਰਾਣਾ ਦਾ ਆਜੋ ਆਪਾਂ ਨਿੱਠ ਕੇ ਸ਼ੁਕਰੀਆ ਵੀ ਕਰੀਏ। ਕੱਲ੍ਹ ਮੈਨੂੰ ਕਈ ਸਾਥੀਆਂ ਦੇ ਫੋਨ ਆਏ, ਲੈ ਕੇ ਜੀ ਸਾਡੇ ਕੋਲੇ ਵੀ ਟਰੈਕਟਰ ਹੈ ਨਹੀਂ, ਸਾਨੂੰ ਵੀ ਇੱਕ ਦੇ ਦੇਵੇ। ਇਉਂ ਤਾਂ ਪੂਰੇ ਪੰਜਾਬ ਦੇ ਵਿੱਚ ਕਦੇ ਪੂਰੇ ਆ ਹੀ ਨਹੀਂ ਸਕਦੇਗੇ। ਤੁਸੀਂ ਕਿਸੇ ਨੂੰ ਕਹੋ ਸਹੀ ਟਰੈਕਟਰ ਚਾਹੀਦਾ, ਬੰਦਾ ਕਹੂਗਾ ਹਾਂਜੀ ਮੈਨੂੰ ਵੀ ਚਾਹੀਦਾ, ਮੈਨੂੰ ਵੀ ਚਾਹੀਦਾ। ਇਉਂ ਤਾਂ ਵੀਰੋ ਤੁਹਾਨੂੰ ਕੋਈ ਲੱਖਾਂ ਟਰੈਕਟਰ ਦੇ ਦੇਵੇ, ਕੋਈ ਇੰਨੀ ਮਦਦ ਕਰ ਹੀ ਨਹੀਂ ਸਕਦਾ, ਕੋਈ ਖਰਬਾਂ ਰੁਪਈਏ 'ਚ ਥੋੜ੍ਹੀ ਮਦਦ ਕਰ ਸਕਦਾ। ਇੱਥੇ ਭਾਵੇਂ ਆਪਾਂ ਕਰੋੜਾਂ ਰੁਪਈਆ ਵੰਡਣ ਲੱਗ ਜਾਈਏ ਉਹ ਵੀ ਥੁੜ ਜਾਣਾ। ਆਪਾਂ ਜਿਹੜਾ ਜਿੰਨੀ ਕੁ ਕਰਦਾ ਉਹਦਾ ਧੰਨਵਾਦ ਕਰੀਏ, ਇਹ ਨਾ ਕਹੀਏ ਜੀ ਕਿ ਮੈਨੂੰ ਕੀ ਮਿਲਿਆ, ਸਾਨੂੰ ਕੀ ਮਿਲਿਆ। ਤੁਹਾਨੂੰ ਨਹੀਂ ਮਿਲਿਆ, ਤੁਹਾਡੇ ਕਿਸੇ ਭੈਣ ਵੀਰ ਨੂੰ ਤਾਂ ਮਿਲਿਆ। ਤੇ ਸਭ ਨੂੰ ਸਾਰੇ ਕੁਝ ਨਹੀਂ ਦੇ ਸਕਦੇਗੇ, ਉਹ ਸਰਕਾਰਾਂ ਦਾ ਕੰਮ ਹੁੰਦਾ। ਸਰਕਾਰਾਂ ਕਿੰਨੀਆਂ ਕੁ ਫੇਲ ਆ, ਕਿੰਨੀਆਂ ਕੁ ਪਾਸ ਆ, ਉਹਦੇ ਬਾਰੇ ਤੁਸੀਂ ਜਾਣਦੇ ਆ। ਦੂਜੀ ਗੱਲ ਇਹ ਜੀ ਕਿ ਮਨਕੀਰਤ ਔਲਖ ਇੱਕ ਵਾਰ ਫੇਰ ਪੈਸੇ ਵੰਡ ਆਇਆ। ਮਨਕੀਰਤ ਔਲਖ ਇੱਕ ਵਾਰੀ ਫੇਰ 10 ਟਰੈਕਟਰ ਦੇ ਆਇਆ। ਮੈਂ ਕੱਲ੍ਹ ਵੀਡੀਓ ਦੇਖੀਆਂ, ਉਹ ਵੀਡੀਓ ਦੇਖ ਕੇ ਮੈਂ ਬਹੁਤ ਪ੍ਰਭਾਵਿਤ ਹੋਇਆ ਵੀ ਬੰਦਾ ਗਿਆ ਜੀ ਸ਼ਮਸ਼ਾਨ ਘਾਟ ਦੇ ਵੱਲ, ਉੱਥੇ ਇੱਕ ਪਰਿਵਾਰ ਆ ਜਿਹਦੀ ਇਸ ਵੇਲੇ ਘਰ ਡੁੱਬ ਗਿਆ, ਉਹ ਸ਼ਮਸ਼ਾਨ ਘਾਟ ਦੇ ਵਿੱਚ ਸੌਂਦਾ। ਉਹ ਭੁੱਬੀ ਰੋ ਪਿਆ ਮਨਕੀਰਤ ਔਲਖ ਦੇ ਗਲ ਲੱਗ ਕੇ। ਪੈਸੇ ਫੜਾਏ ਮਨਕੀਰਤ ਨੇ ਉਹਨੂੰ ਤੇ ਇਹ ਗੱਲ ਕਹੀ ਜੀ ਆਹ ਫੜ ਲੱਖ ਰੁਪਈਆ, ਆਹ ਫੜ ਇੰਨੇ ਰੁਪਈਏ ਤੇ ਬਾਕੀ ਵੀ ਤੈਨੂੰ ਭੇਜ ਦਿਆਂਗੇ ਤੇ ਤੂੰ ਖਿੱਚ ਕੇ ਰੱਖ ਕੰਮ, ਪਰਵਾਹ ਨਹੀਂ ਕਰਨੀ ਕਿਸੇ ਗੱਲ ਦੀ। 10 ਟਰੈਕਟਰ ਦੇ ਤੇ ਇਹ ਵੀ ਗੱਲ ਕਹੀ ਆ ਵੀ ਜਿਹੜੇ ਅਸੀਂ ਟਰੈਕਟਰ ਦਿੱਤੇ ਆ ਪਹਿਲਾਂ, ਉਹ ਗਲੋਬਲ ਸਿੱਖ ਸੁਸਾਇਟੀ ਨੂੰ ਦਿੱਤੇ ਆ, ਉਹ ਕਿਸਾਨਾਂ ਦੀ ਵਰਤੋਂ ਦੇ ਵਿੱਚ ਆਉਣਗੇ, ਹੜ੍ਹ ਪੀੜਤਾਂ ਤੋਂ ਬਾਅਦ ਵੀ ਕਿਸਾਨਾਂ ਦੀ ਮਦਦ ਦੇ ਵਿੱਚ ਆਉਂਦੇ ਰਹਿਣਗੇ। ਕਿਉਂਕਿ ਕਈ ਲੋਕਾਂ ਨੇ ਨੁਕਤਾ ਇਹ ਵੀ ਚੁੱਕਿਆ ਸੀ, ਲਓ ਜੀ ਹੜ੍ਹਾਂ ਤੋਂ ਬਾਅਦ ਤਾਂ ਫਿਰ ਪ੍ਰਾਪਰਟੀ ਇਹਨਾਂ ਦੀ ਬਣ ਜਾਣੀ ਪੱਕੇ ਤੌਰ ਦੇ ਉੱਤੇ ਗਲੋਬਲ ਸਿੱਖ ਸੁਸਾਇਟੀ ਦੀ, ਲਓ ਜੀ ਇਹਦੇ ਵਿੱਚ ਕਿਸਾਨ ਨੂੰ ਕੀ ਫਾਇਦਾ ਹੋਇਆ। ਗੱਲ ਇਉਂ ਨਹੀਂ ਹੁੰਦੀ ਵੀ ਇਕੱਲੇ ਇਕੱਲੇ ਕਿਸਾਨ ਦੇ ਘਰ ਦੇ ਵਿੱਚ ਜਾ ਕੇ ਟਰੈਕਟਰ ਖੜਾ ਕਰਿਆ ਅੱਗੇ, ਆਹ ਲੈ ਬਈ ਤੈਨੂੰ ਗਿਫਟ ਕੀਤਾ, ਇਉਂ ਨਹੀਂ ਹੁੰਦਾਗਾ। ਇਹ ਕਿਹੜਾ ਕੋਈ 5, 10, 20 ਰੁਪਈਆਂ ਦੀ, 5000 ਦੀ ਚੀਜ਼ ਆ, 8-10 ਲੱਖ ਰੁਪਏ ਦਾ ਟਰੈਕਟਰ ਆ। ਕੋਈ ਵੀ ਕਿਸੇ ਨੂੰ ਇਕੱਲੇ ਇਕੱਲੇ ਘਰ ਦੇ ਵਿੱਚ ਜਾ ਕੇ ਟਰੈਕਟਰ ਨਹੀਂ ਦੇ ਸਕਦਾ। ਗਲੋਬਲ ਸਿੱਖ ਸੁਸਾਇਟੀ ਦੇ ਨਾਂ ਦੇ ਉੱਤੇ ਮਨਕੀਰਤ ਔਲਖ ਨੇ ਟਰੈਕਟਰ ਕਰਵਾਏ ਆ 10, ਉਹ ਇਸ ਵੇਲੇ ਹੜ੍ਹ ਪੀੜਤਾਂ ਦੀ ਮਦਦ ਦੇ ਵਿੱਚ ਲੱਗੇ ਆ। ਭਵਿੱਖ ਦੇ ਵਿੱਚ ਜਿੱਥੇ ਵੀ ਕਿਤੇ ਜ਼ਰੂਰਤ ਪਊਗੀ, ਗਲੋਬਲ ਸਿੱਖ ਸੁਸਾਇਟੀ ਉਹਨਾਂ ਟਰੈਕਟਰਾਂ ਦੀ ਵਰਤੋਂ ਕਰਿਆ ਕਰੂਗੀ ਲੋਕਾਈ ਦੇ ਕੰਮਾਂ ਦੇ ਵਾਸਤੇ।
ਆਪਾਂ ਭਾਵੇਂ ਕਿਸੇ ਡੇਰੇ ਨੂੰ ਦੇ ਦਈਏ, ਕਿਸੇ ਗੁਰੂ ਘਰ ਨੂੰ ਦੇ ਦਈਏ, ਕਿਸੇ ਪੰਚਾਇਤ ਨੂੰ ਦੇ ਦਈਏ, ਕਿਸੇ ਕਲੱਬ ਨੂੰ ਦੇ ਦਈਏ, ਆਪਾਂ ਇਸ ਕਰਕੇ ਦੇ ਦਿੰਦੇ ਵੀ ਸਾਂਝੇ ਕੰਮ ਦੇ ਲਈ ਵਰਤ ਲਓ। ਇਹ ਸਾਂਝੇ ਕੰਮਾਂ ਦੀ ਵਰਤੋਂ ਵਾਸਤੇ ਟਰੈਕਟਰ ਆ, ਇਹ ਇਕੱਲੇ ਇਕੱਲੇ ਬੰਦੇ ਦੀ ਵਰਤੋਂ ਵਾਸਤੇ ਨਹੀਂ ਵੀ ਆਹ ਸਵਰਨ ਸਿੰਘ ਨੂੰ ਇੱਕ ਟਰੈਕਟਰ ਦੇਤਾ, ਇੱਕ ਮੁਖਤਿਆਰ ਸਿੰਘ ਨੂੰ ਦੇਤਾ, ਇੱਕ ਸੰਤ ਸਿੰਘ ਨੂੰ ਦੇਤਾ, ਇੱਕ ਮੱਖਣ ਸਿੰਘ ਨੂੰ ਦੇਤਾ, ਇੱਕ ਭਿੰਦਾ ਸਿੰਘ ਨੂੰ ਦੇਤਾ। ਇਹ ਟਰੈਕਟਰ ਇਉਂ ਨਹੀਂ ਗਏ, ਇੰਨੇ ਦਿੱਤੇ ਵੀ ਨਹੀਂ ਜਾ ਸਕਦੇ। ਉਹ ਬੰਦੇ ਨੇ ਹੁਣ ਤੱਕ ਕਰੋੜਾਂ ਰੁਪਏ ਦੀ ਮਦਦ ਕਰਤੀ, ਆਪਾਂ ਸ਼ੁਕਰੀਆ ਕਰੀਏ। ਜਿਹੜੀ ਸੰਸਥਾ ਦੀ ਮਦਦ ਕੀਤੀ ਉਹਦਾ ਵੀ ਸ਼ੁਕਰੀਆ ਅਦਾ ਕਰੀਏ। ਅਗਲੀ ਗੱਲ ਇਹ ਆ ਵੀ ਮਨਕੀਰਤ ਔਲਖ ਨੇ ਕਿਹਾ ਜੀ ਕਿ ਅਸੀਂ ਟਰੈਕਟਰਾਂ ਦੀ ਕਮੀ ਨਹੀਂ ਆਉਣ ਦਿੰਦੇ, ਅਸੀਂ ਤੇਲ ਦੀ ਕਮੀ ਨਹੀਂ ਆਉਣ ਦਿੰਦੇ, ਅਸੀਂ ਭੈਣਾਂ ਵੀਰਾਂ ਦੀ ਆਰਥਿਕ ਤੌਰ ਤੇ ਮਦਦ ਦੇ ਵਿੱਚ ਕਮੀ ਨਹੀਂ ਆਉਣ ਦਿੰਦੇ। ਆਪਾਂ ਇਸ ਗੱਲ ਨੂੰ ਐਪਰੀਸ਼ੀਏਟ ਕਰੀਏ। ਜੇ ਬੰਦਾ ਸਿਵਿਆਂ ਦੇ ਵਿੱਚ ਜਾ ਕੇ ਆਪਦਾ ਫਰਜ਼ ਨਿਭਾ ਰਿਹਾ ਤੇ ਸਾਡਾ ਵੀ ਇਹ ਫਰਜ਼ ਬਣਦਾ ਕਿ ਆਪਾਂ ਉਹਦਾ ਸ਼ੁਕਰੀਆ ਅਦਾ ਕਰ ਦਈਏ। ਨਹੀਂ ਤਾਂ ਆਪਾਂ ਚਲੇ ਜਾਂਦੇ ਸਿਵਿਆਂ ਦੇ ਵਿੱਚ, ਆਪਾਂ ਨੂੰ ਕਿਹੜੇ ਦਿਸਦੇ ਨਹੀਂ ਸੀ? ਆਪਾਂ ਨੂੰ ਦਿਸਦੇ ਸੀ, ਉੱਥੋਂ ਦੇ ਲੋਕਾਂ ਨੂੰ ਵੀ ਦਿਸਦੇ ਸੀ, ਪਰ ਗਿਆ ਇਹ ਬੰਦਾ। ਲੰਘੇ ਕੱਲ੍ਹ ਇੱਕ ਅਪਾਹਜ ਪਰਿਵਾਰ ਨੂੰ ਮਿਲਿਆ ਮਨਕੀਰਤ ਔਲਖ, ਉਹਨੂੰ ਵੀ ਪੈਸੇ ਦੇ ਕੇ ਆਇਆ। ਇੱਕ ਉੱਥੇ ਜਵਾਨ ਕੁੜੀ ਸੀ, ਉਹਨੂੰ ਵੀ ਪੈਸੇ ਦੇ ਕੇ ਆਇਆ। ਬਜ਼ੁਰਗ ਮਾਤਾਵਾਂ ਨੂੰ ਵੀ ਪੈਸੇ ਦੇ ਕੇ ਆਇਆ। ਇਹਦਾ ਮਤਲਬ ਇਹ ਨਹੀਂ ਕਿ ਉਹਦੇ ਘਰੇ ਟਕਸਾਲ ਲੱਗੀ ਆ, ਉਹਦੇ ਘਰੇ ਛਾਪਾਖਾਨਾ ਲੱਗਾ। ਉਹ ਬੰਦੇ ਨੇ ਕਮਾਏ ਅਜੇ ਤੇ ਫਿਰ ਉਹ ਬੰਦਾ ਖਰਚ ਵੀ ਰਿਹਾ, ਤੇ ਕਮਾਉਣ ਵਾਲਿਆਂ ਦੀ ਕਮੀ ਨਹੀਂ ਪੰਜਾਬ ਦੇ ਵਿੱਚ ਆ। ਇਸ ਕਰਕੇ ਮਨਕੀਰਤ ਔਲਖ ਨੇ ਜਿਹੜਾ ਐਤਕੀ ਨਾਂ ਬਣਾਇਆ, ਜਿਹੜਾ ਐਤਕੀ ਉਹਨੇ ਨਾਮਣਾ ਖੱਟਿਆ, ਉਹ ਸੱਚੀ ਮੁੱਚੀ ਉਹਦੀ ਦਰਿਆਦਿਲੀ ਕਰਕੇ, ਉਹਦੀ ਲੋਕ ਪੱਖੀ ਸੋਚ ਦੇ ਕਰਕੇ, ਉਹਦੇ ਚੰਗੇ ਸੁਭਾਅ ਦੇ ਕਰਕੇ ਇਹ ਸਾਰਾ ਕੁਝ ਇੱਕਦਮ ਉੱਭਰਿਆ। ਨਹੀਂ ਤਾਂ ਪੈਸੇ ਦੇ ਕੇ ਉਹਨੇ ਕਿਹੜਾ ਫਿਲਹਾਲ ਇਹ ਗੱਲ ਕਹੀ ਜੀ ਕਿ ਮੈਂ ਫਲਾਣੀ ਥਾਂ ਤੇ ਚੋਣ ਲੜਨੀ, ਮੈਨੂੰ ਵੋਟਾਂ ਜ਼ਰੂਰ ਪਾਇਓ। ਭਾਵੇਂ ਕੋਈ ਲੜੇ ਵੀ ਚੋਣ, ਮੈਨੂੰ ਲੱਗਦਾ ਵੀ ਲੜੂਗਾ, ਉਦੋਂ ਵੋਟਾਂ ਪਾਉਣੀਆਂ ਨਹੀਂ ਪਾਉਣੀਆਂ ਪੰਜਾਬੀਆਂ ਦੀ ਮਰਜ਼ੀ ਆ, ਪਰ ਬੰਦਾ ਜਿਹੜਾ ਮਦਦ ਕਰ ਰਿਹਾ ਉਹਦੀ ਸ਼ੁਕਰੀਆ ਅਦਾ ਕਰੀਏ। ਲੰਘੇ ਕੱਲ੍ਹ ਸੁਖਬੀਰ ਬਾਦਲ ਨੇ ਫੇਰ ਨੋਟ ਵੰਡਤੇ, ਲੰਘੇ ਕੱਲ੍ਹ ਉਹਨੇ ਫੇਰ ਤੇਲ ਵੰਡਤਾ। ਆਪਾਂ ਉਹ ਦੇਖੀਆਂ ਹੋਣੀਆਂ ਗੱਠਾਂ ਚਿੱਟੇ ਰੰਗ ਦੀਆਂ, ਜਿਹਦੇ ਵਿੱਚ 100 ਤੋਂ ਵੱਧ ਟਰੱਕ ਸੁਖਬੀਰ ਬਾਦਲ ਨੇ ਅਚਾਰ ਦਾ, ਮੱਕੀ ਦੇ ਅਚਾਰ ਦਾ ਪਸ਼ੂਆਂ ਦੇ ਵਾਸਤੇ ਰਵਾਨਾ ਕੀਤਾ। 500 ਟਰੱਕ ਦਾ ਵਾਅਦਾ ਕੀਤਾ ਸੀ, 100 ਟਰੱਕ ਕੱਲ੍ਹ ਰਵਾਨਾ ਕੀਤਾ, 100 ਪਰਸੋਂ ਰਵਾਨਾ ਕੀਤਾ ਸੀ। ਲੰਘੇ ਕੱਲ੍ਹ ਕਈ ਥਾਵਾਂ ਤੇ ਗਏ, ਪੈਸੇ ਦਿੱਤੇ ਵੀ ਆਹ ਲਓ JCB machine ਲੈ ਲਿਓ, ਇੰਨਾ ਪੈਸਿਆਂ ਦੇ ਨਾਲ ਆਹ ਕੁਝ ਕਰ ਲਿਓ, ਇਸ ਪੈਸੇ ਨਾਲ ਆਹ ਕੁਝ ਕਰ ਲਿਓ। ਆਪਾਂ ਅੱਜ ਸ਼ੁਕਰੀਆ ਅਦਾ ਕਰੀਏ। ਕੋਈ ਬੰਦਾ ਐਤਕੀ ਰਾਸ਼ਨ ਦੇਣ ਵਾਲਾ ਸੀ, ਕੋਈ ਬੰਦਾ ਮੱਛਰਦਾਨੀਆਂ ਦੇਣ ਵਾਲਾ, ਕੋਈ ਬੰਦਾ ਓਡੋਮੋਸ ਦੇਣ ਵਾਲਾ, ਕੋਈ ਬੰਦਾ ਐਤਕੀ ਸੀਗਾ ਜੀ ਗਲਵੱਕੜੀ ਪਾ ਕੇ ਹੌਸਲਾ ਦੇਣ ਵਾਲਾ, ਕੋਈ ਬੰਦਾ ਸੀਗਾ ਜੀ ਬੁਰਸ਼ ਦੇਣ ਵਾਲਾ, ਕੋਈ ਬੰਦਾ ਸੀ ਤੌਲੀਏ ਤੇ ਕੰਬਲ ਦੇਣ ਵਾਲਾ, ਕੋਈ ਮੰਜੇ ਦੇਣ ਵਾਲਾ ਸੀ। ਜਿਹਦੀ ਜਿੰਨੀ ਪੁੱਜਤ ਸੀ ਉਹਨੇ ਐਤਕੀ ਮਦਦ ਕੀਤੀ ਆ। ਪਰ ਇੰਨੀ ਗੱਲ ਜ਼ਰੂਰ ਆ ਵੀ ਪੰਜਾਬੀਆਂ ਨੇ ਦੱਸ ਦਿੱਤਾ ਜੀ ਮਦਦ ਹੁੰਦੀ ਕਿਵੇਂ ਆ, ਮਦਦ ਦੇ ਅਰਥ ਕੀ ਆ, ਮਦਦ ਕਿਵੇਂ ਕਰਨੀ ਚਾਹੀਦੀ ਆ। ਐਤਕੀ ਸੁਖਬੀਰ ਸਿੰਘ ਬਾਦਲ ਹੋਰੀਂ, ਕੁਲਦੀਪ ਸਿੰਘ ਧਾਲੀਵਾਲ ਹੋਰੀਂ, ਮਨਕੀਰਤ ਔਲਖ ਹੋਰੀਂ, ਰਾਮ ਸਿੰਘ ਰਾਣਾ ਹੋਰੀਂ, ਵੱਖ-ਵੱਖ ਸਮਾਜ ਸੇਵੀ ਜਥੇਬੰਦੀਆਂ, ਬਹੁਤ ਸਾਰੇ ਕਲਾਕਾਰ, NRI ਭੈਣਾਂ ਵੀਰ, ਸਤਿਕਾਰਯੋਗ ਮੀਡੀਆ ਵਾਲੇ ਵੀਰ, ਕਲੱਬਾਂ ਵਾਲੇ ਵੀਰ, ਆਮ ਲੋਕ, ਡਾਕਟਰ, ਅਧਿਆਪਕ, ਵੈਟਨਰੀ ਡਾਕਟਰ, ਮੈਂ ਨਾ ਵੀ ਕਮਾਲ ਕਰਤੀ ਐਤਕੀ ਜਿੰਨੀ ਮਦਦ ਕੀਤੀ ਆ। ਪਰ ਹਾਂ, ਇਹ ਗੱਲ ਜ਼ਰੂਰ ਆ ਵੀ ਰੇਤ ਬਹੁਤ ਆ, ਮਦਦ ਇਸ ਵੇਲੇ ਵੀ ਚਾਹੀਦੀ ਹੈ ਤੇ ਮਦਦ ਘੱਟੋ ਘੱਟ 3-4 ਮਹੀਨੇ ਹੋਰ ਚਾਹੀਦੀ ਆ। ਇਹ ਲੋਕ ਜਿਹੜੇ ਆ, ਇਹਨਾਂ ਦੀ ਮਦਦ ਦੇ ਵਾਸਤੇ ਕੱਲਾ ਕੱਲਾ ਪੰਜਾਬੀ ਹਾਲੇ ਵੀ ਯੋਗਦਾਨ ਪਾ ਸਕਦਾ। ਉਹ ਕਿਵੇਂ? ਮੈਂ ਇਹ ਨਹੀਂ ਗੱਲ ਕਹਿੰਦਾ ਵੀ ਭਾਈ ਫਲਾਣੀ ਥਾਂ ਤੇ ਪੈਸੇ ਫੜਾ ਜਾਓ। ਮੈਨੂੰ ਕਈ ਭੈਣਾਂ ਵੀਰਾਂ ਨੇ ਗੱਲ ਕਹੀ ਕਿ ਤੁਹਾਨੂੰ ਪੈਸੇ ਪਹੁੰਚਾ ਦਈਏ, ਤੁਸੀਂ ਅੱਗੇ ਪਹੁੰਚਾ ਦਿਓ। ਮੈਂ ਕਿਹਾ ਨਾ ਜੀ ਮੇਰਾ ਵੀਰ, ਤੁਸੀਂ ਆਪ ਜਾਓ, ਆਪਦੇ ਕਿਸੇ ਸਕੇ ਸੰਬੰਧੀ ਨੂੰ ਭੇਜੋ। ਮੇਰੇ ਤਾਂ ਮਨ ਦੇ ਉੱਤੇ ਭਾਰ ਇੰਨਾ ਰਹਿਣਾ, ਮੈਨੂੰ ਤਾਂ ਨੀਂਦ ਨਹੀਂ ਆਉਣੀ। ਤੁਸੀਂ ਮੰਨ ਲਓ ਮੈਨੂੰ 2 ਲੱਖ ਰੁਪਈਆ ਫੜਾ ਗਏ, ਮੈਂ ਵੇਲੇ ਸਿਰ ਪਹੁੰਚ ਨਾ ਸਕਾਂ, ਮੈਨੂੰ ਆਪਦੇ ਹੋਰ ਪੱਤਰਕਾਰਤਾ ਦੇ ਕੰਮ ਆ। ਤੁਸੀਂ ਮੈਨੂੰ ਕਹੋ ਜੀ ਹਾਲੇ ਪਹੁੰਚਾ ਦੇਣੇ ਸੀ, ਮੈਂ ਕਹਾਂ ਜੀ ਹਾਲੇ ਮੈਨੂੰ 2 ਦਿਨ ਲੱਗ ਜਾਣੇ ਆ, ਤੇ ਮੈਂ 2 ਦਿਨ ਸੌਣਾ ਕਿਵੇਂ ਆ? ਮੇਰੇ ਕੋਲ ਤਾਂ ਫਿਕਰ ਬਹੁਤ ਪੈ ਜਾਣਾ। ਇਹ ਮੇਰੇ ਸੁਭਾਅ ਦੇ ਵਿੱਚ ਆ। ਇਸ ਕਰਕੇ ਮੇਰਾ ਵੀਰ, ਨਾਲੇ ਤਾਂ ਮੌਕਾ ਦੇਖ ਕੇ ਆਓ, ਨਾਲੇ ਤੁਸੀਂ ਜਿਹੜੀ ਵੀ ਚੀਜ਼ ਦੀ ਜ਼ਰੂਰਤ ਇਉਂ ਲੱਗਦਾ ਵੀ ਇਹਨਾਂ ਨੂੰ ਹੈ, ਉਹ ਤੁਸੀਂ ਆਪਦੇ ਹੱਥੀਂ ਦਿਓ, ਤੁਹਾਡਾ ਮਨ ਸੰਤੁਸ਼ਟ ਹੋਊਗਾ, ਤੁਹਾਨੂੰ ਖੁਦ ਨੂੰ ਚੰਗਾ ਲੱਗੂਗਾ। ਜੇ ਤੁਸੀਂ ਵਿਦੇਸ਼ ਦੇ ਵਿੱਚ ਬੈਠੇ ਆ ਤੇ ਫਿਰ ਤੁਸੀਂ ਆਪਦੇ ਕਿਸੇ ਬਹੁਤ ਨੇੜਲੇ ਸਕੇ ਸੰਬੰਧੀ ਦੇ ਰਾਹੀਂ ਮਦਦ ਕਰੋ। ਜੇ ਤੁਸੀਂ ਇੱਥੇ ਹੀ ਹੋ ਤੇ ਫਿਰ ਭਾਈ 2, 4, 5, 10 ਘੰਟੇ ਜਾਂ 2 ਦਿਨ ਕੱਢ ਕੇ ਤੇ ਤੁਸੀਂ ਭਾਈ ਉੱਥੇ ਜਾਓ ਤੇ ਮਦਦ ਕਰਕੇ ਆਓ, ਕਿਉਂਕਿ ਇੱਥੇ ਜਲੰਧਰ ਤੋਂ ਸੁਲਤਾਨਪੁਰ ਲੋਧੀ ਆ ਜਿਹੜਾ, ਉਹ ਲਗਭਗ 1.5 ਘੰਟੇ ਦਾ ਰਸਤਾ। ਤੁਸੀਂ 1.5 ਘੰਟੇ ਦਾ ਰਸਤਾ ਜਲੰਧਰ ਤੋਂ ਜਾਂ ਮੋਹਾਲੀ ਤੋਂ ਕਿਤੋਂ ਵੀ ਜਾ ਕੇ ਤੈਅ ਕਰਦੇ ਆ, ਕੋਈ ਬਾਹਲਾ ਸਮਾਂ ਨਹੀਂ ਲੱਗਦਾ, 2 ਦਿਨ ਦੇ ਵਿੱਚ ਸਾਰਾ ਸਰਵੇ ਹੋ ਜਾਂਦਾ। ਉਸ ਤੋਂ ਅਗਲੀ ਗੱਲ ਇਹ ਆ, ਇਹਨਾਂ ਲੋਕਾਂ ਨੂੰ ਰੇਤ ਚੁੱਕਣ ਦੇ ਵਿੱਚ ਬਹੁਤ ਵੱਡੀ ਦਿੱਕਤ ਆ ਰਹੀ ਆ। ਜਿਹੜੇ ਵਿਦੇਸ਼ ਦੇ ਵਿੱਚ ਭੈਣਾਂ ਵੀਰ ਵਸਦੇ ਆ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਡੋਬਾ ਆਇਆ, ਜਿਨ੍ਹਾਂ ਨੇ ਆਪਦੇ ਪਿੰਡ ਦੇ ਬੰਦੇ ਨੂੰ ਜ਼ਮੀਨ ਠੇਕੇ ਤੇ ਦਿੱਤੀ ਸੀ, ਉਹ ਜ਼ਮੀਨ ਡੁੱਬ ਗਈ, ਫਸਲ ਬਰਬਾਦ ਹੋ ਗਈ। ਤੁਹਾਡਾ $1000 ਕੈਨੇਡਾ ਵਾਲਿਓ ਇੱਧਰ 65,000 ਬਣ ਜਾਂਦਾ। ਜੇ ਤੁਸੀਂ 65,000 ਦੇ ਹਿਸਾਬ ਨਾਲ ਵੀ ਆਪਣੀ ਜ਼ਮੀਨ ਠੇਕੇ ਤੇ ਦਿੱਤੀ ਹੋਵੇ, ਤੁਹਾਡਾ $1000 ਬਣਿਆ। ਤੁਸੀਂ ਐਤਕੀ ਇੰਨੀ ਕੁ ਮਦਦ ਕਰ ਦਿਓ ਵੀ ਇਹਨਾਂ ਨੂੰ ਅੱਧਾ ਠੇਕਾ ਛੱਡ ਦਿਓ ਜਾਂ ਪੂਰਾ ਠੇਕਾ ਛੱਡ ਦਿਓ, ਇਹ ਮਾੜਾ ਮੋਟਾ ਪੈਰਾਂ ਸਿਰ ਹੋ ਜਾਣਗੇ। ਜਿਹੜੇ ਸਕੂਲਾਂ ਵਾਲੇ ਆ, ਉਹਨਾਂ ਨੂੰ ਬੇਨਤੀ ਇਹ ਆ ਵੀ ਹੜ੍ਹ ਪ੍ਰਭਾਵਿਤ ਖੇਤਰਾਂ ਦੇ ਬੱਚਿਆਂ ਦੀ ਫੀਸ 1 ਸਾਲ ਦੇ ਲਈ ਮਾਫ ਕਰ ਦਿਓ। ਜਿਹੜੇ ਉੱਥੇ ਆਲੇ ਦੁਆਲੇ ਕਰਿਆਨੇ ਵਾਲੇ ਆ, ਉਹਨਾਂ ਨੂੰ ਬੇਨਤੀ ਹੈ ਜੀ ਤੁਸੀਂ ਆਪਦਾ ਮਾਰਜਨ ਘਟਾ ਦਿਓ ਥੋੜ੍ਹਾ ਜਿਹਾ। ਜਿਹੜੇ ਉੱਥੋਂ ਦੇ ਡਾਕਟਰ ਆ, ਤੁਸੀਂ ਭਾਈ ਉਹਨਾਂ ਨੂੰ ਦਵਾਈਆਂ ਸਸਤੇ ਰੇਟ ਤੇ ਦੇ ਦਿਆ ਕਰਿਓ। ਜਿਹੜੇ ਹੋਰ ਕੰਮਾਂ ਵਾਲੇ ਆ, ਉਹ ਆਪਦਾ ਮਾਰਜਨ ਘਟਾ ਕੇ ਫਿਰ ਚੀਜ਼ ਵੇਚ ਦਿਆ ਕਰਨ। ਆਪਾਂ ਇਹਨਾਂ ਲੋਕਾਂ ਨੂੰ ਜਿਉਂਦੇ ਰੱਖਣਾ, ਬਰਾਬਰ ਦੇ ਕਰਨਾ, ਅੱਗੇ ਵਧਾਉਣਾ। ਜਿਹੜੇ ਇੱਟਾਂ ਵਾਲੇ ਆ, ਜਦੋਂ ਹੁਣ ਮੰਨ ਲਓ ਕਿਸੇ ਦਾ ਘਰ ਢਹਿ ਗਿਆ, ਉਹ ਦੁਬਾਰਾ ਘਰ ਬਣ ਰਿਹਾ, ਭੱਠੇ ਵਾਲੇ ਇਹਨਾਂ ਦੀ ਮਦਦ ਕਰ ਦੇਣ, ਸੀਮੈਂਟ ਦੇ ਵਿੱਚ ਮਦਦ ਹੋ ਜੇ, ਰੇਤ ਦੇ ਵਿੱਚ ਮਦਦ ਹੋ ਜੇ, ਸਰੀਏ 'ਚ ਮਦਦ ਹੋ ਜੇ, ਮਜ਼ਦੂਰੀ 'ਚ ਮਦਦ ਹੋ ਜੇ, ਇਸ ਤਰੀਕੇ ਦੇ ਨਾਲ ਇਹਨਾਂ ਦੀ ਬਾਂਹ ਫੜੀ ਜਾ ਸਕਦੀ ਆ, ਜੇਕਰ ਆਪਾਂ ਫੜਨੀ ਚਾਹੀਏ ਤਾਂ। ਜੇਕਰ ਆਪਾਂ ਮਦਦ ਹਰ ਬੰਦੇ ਨੇ ਕਰਨੀ ਹੋਵੇ ਤਾਂ ਮਦਦ ਦੇ ਬਹੁਤ ਸਾਰੇ ਰੂਪ ਆ, ਬਹੁਤ ਸਾਰੇ ਤਰੀਕੇ ਆ। ਆਜੋ ਆਪਾਂ ਇਸ ਮਦਦ ਦੇ ਵੱਲ ਵਧੀਏ। ਤੇ ਉਸ ਤੋਂ ਅਗਲੀ ਗੱਲ ਇਹ ਆ, ਵੀ ਕਈ ਥਾਵਾਂ ਦੇ ਉੱਤੇ ਪੈਸੇ ਦੀ ਦੁਰਵਰਤੋਂ ਵੀ ਹੋਈ ਆ। ਮੰਨ ਲਓ ਉਦਾਹਰਨ ਦੇ ਤੌਰ ਦੇ ਉੱਤੇ ਤੁਹਾਡਾ ਘਰ ਡਿੱਗ ਪਿਆ, ਏ ਦਾ ਘਰ ਡਿੱਗਿਆ, ਬੀ ਨੇ ਇਹ ਗੱਲ ਕਹੀ ਕਿ ਬਾਈ ਜੀ ਕੋਈ ਗੱਲ ਨਹੀਂ, ਭਾਵੇਂ ਲੱਗੇ 2 ਲੱਖ ਤੇ ਭਾਵੇਂ ਲੱਗੇ 7 ਲੱਖ, ਮੈਂ ਤੇਰੇ 2 ਕਮਰੇ ਤੇ ਰਸੋਈ ਪਾ ਕੇ ਦੇਊਂਗਾ, ਆਹ ਫੜ 2 ਲੱਖ ਰੁਪਈਆ ਤੇ ਮੈਂ ਭਾਈ ਸਾਰਾ ਕੁਝ ਕਰ ਦੂੰਗਾ। ਕਈ ਬੰਦੇ ਇਮਾਨਦਾਰ ਆ, ਕਈ ਬੰਦੇ ਪੈਸਾ ਇਕੱਠਾ ਵੀ ਕਰੀ ਜਾਂਦੇ ਆ। ਹੁਣ ਇਸ ਤੋਂ ਬਾਅਦ ਕੋਈ ਸੀ ਆ ਗਿਆ, ਉਹਨੇ ਇਹ ਗੱਲ ਕਹੀ ਵੀ ਭਾਈ ਮੈਂ ਤੁਹਾਡੀ ਮਦਦ ਕਰਦਾ, ਇੱਟਾਂ ਮੈਂ ਸੁਟਵਾ ਕੇ ਦਿੰਦਾ, ਉਹ ਇੱਟਾਂ ਆ ਗਈਆਂ ਉੱਧਰੋਂ। ਕਿਸੇ ਨੇ ਗੱਲ ਕਹੀ ਜੀ ਕਿ ਮੇਰੇ ਵੱਲੋਂ ਤੁਹਾਨੂੰ ਆਹ ਲਓ ਲੱਖ ਰੁਪਈਆ, ਆਪਾਂ ਉਹ ਵੀ ਲੈ ਲਿਆ। ਜਿਹੜੇ ਬੰਦੇ ਦੇ ਲਈ ਕਿਸੇ ਨੇ ਇਹ ਗੱਲ ਕਹਿਤੀ ਜੀ ਕਿ ਮੈਂ ਤੁਹਾਡੀ ਮਦਦ ਕਰਦਾ, ਉਸ ਥਾਂ ਦੇ ਉੱਤੇ ਆਪਾਂ ਰੁਕ ਜਾ ਕਰਕੇ ਵੀ ਭਾਈ ਸਾਡੀ ਤਾਂ ਮਦਦ ਦੇ ਲਈ ਐਲਾਨ ਕਰਤਾ ਫਲਾਣੇ ਬੰਦੇ ਨੇ, ਤੁਸੀਂ ਵੀਰ ਜੀ ਕਿਸੇ ਹੋਰ ਦੀ ਮਦਦ ਕਰ ਦਿਓ, ਕਿਉਂਕਿ ਆਪਾਂ ਪੈਸੇ ਨਹੀਂ ਇਕੱਠੇ ਕਰਨੇ। ਮੈਂ ਸਾਰਿਆਂ ਦੀ ਗੱਲ ਨਹੀਂ ਕਰਦਾ, ਕੁਝ ਕੁ ਲੋਕਾਂ ਤੋਂ ਇਹ ਖਬਰਾਂ ਮਿਲੀਆਂ। ਜਿਵੇਂ ਕਈ ਲੋਕਾਂ ਨੇ ਇਹ ਗੱਲ ਕਹਿੰਦੇ ਵੀ ਭਾਈ ਸਾਡਾ ਅਕਾਊਂਟ ਨੰਬਰ ਦੇ ਦਿਓ, ਉਹ ਅਕਾਊਂਟ ਨੰਬਰ ਦੇ ਵਿੱਚ ਜਾਂ ਤਾਂ ਪਾਰਦਰਸ਼ਤਾ ਹੋਵੇ। ਮੰਨ ਲਓ ਸਵਰਨ ਸਿੰਘ ਨੂੰ ਲੋੜ ਹੈ, ਸਵਰਨ ਸਿੰਘ ਨੇ ਆਪਣਾ ਅਕਾਊਂਟ ਨੰਬਰ ਦੇਤਾ, ਕਿਸੇ ਪੱਤਰਕਾਰ ਦੇ ਰਾਹੀਂ ਕਿਸੇ ਚੈਨਲ ਦੇ ਰਾਹੀਂ ਅਕਾਊਂਟ ਨੰਬਰ ਨਸ਼ਰ ਕਰਤਾ। ਜਾਂ ਤਾਂ ਇਹ ਹੋਵੇ ਜੀ ਕਿ ਸਵਰਨ ਸਿੰਘ ਪਾਰਦਰਸ਼ਤਾ ਨਾਲ ਦੱਸੇ ਕਿ ਭਾਈ ਮੈਨੂੰ ਮੁਖਤਿਆਰ ਸਿੰਘ ਨੇ, ਸੰਤ ਸਿੰਘ ਨੇ, ਮੱਖਣ ਸਿੰਘ ਨੇ, ਜਗਰੂਪ ਸਿੰਘ ਨੇ, ਹੁਸ਼ਿਆਰ ਸਿੰਘ ਨੇ ਇੰਨੇ ਇੰਨੇ ਪੈਸੇ ਪਾਏ, ਉਹਨਾਂ ਦਾ ਧੰਨਵਾਦ। ਜੇ ਮੈਂ ਚੁੱਪ ਹੀ ਕਰ ਜਾਂ ਪੈਸੇ ਲੈ ਕੇ ਵੀ ਇੱਧਰ ਆਇਆ ਹੋਵੇ 10 ਲੱਖ ਤੇ ਮੈਂ ਕਹਾਂ ਜੀ 30,000 ਰੁਪਇਆ ਆਇਆ, ਫਿਰ ਮੇਰੀ ਵੀ ਮਾੜੀ ਗੱਲ ਆ। ਜਿਹੜੇ ਵੀ ਭੈਣਾਂ ਵੀਰਾਂ ਦੀ ਮਦਦ ਹੋ ਰਹੀ ਆ, ਉਹ ਦੱਸਣ ਕਿ ਭਾਈ ਸਾਡੀ ਮਦਦ ਹੋ ਚੁੱਕੀ ਆ, ਅਸੀਂ ਹੁਣ ਸੰਤੁਸ਼ਟ ਹਾਂ, ਸਾਡਾ ਘਰ ਪੈ ਜਾਣਾ, ਸਾਡੇ ਪਸ਼ੂ ਆ ਜਾਣੇ ਆ, ਕਿਰਪਾ ਕਰਕੇ ਸਾਡੀ ਹੁਣ ਮਦਦ ਨਾ ਕੀਤੀ ਜਾਵੇ, ਹੁਣ ਕਿਸੇ ਹੋਰ ਦੀ ਮਦਦ ਕਰ ਦਿਓ। ਆਪਾਂ ਨੂੰ ਆਹ ਵੀ ਗੱਲਾਂ ਕਰਨੀਆਂ ਪੈਣਗੀਆਂ। ਦੂਜੇ ਦੀ ਮਦਦ ਕਰਨ ਦੇ ਲਈ ਆਪਾਂ ਨੂੰ ਆਹ ਵੀ ਤਰੀਕੇ ਅਪਣਾਉਣੇ ਪੈਣੇ ਆ। ਇਹ ਨਹੀਂ ਵੀ ਜੋ ਆਇਆ ਆਪਾਂ ਮੁੱਠੀ ਘੁੱਟ ਲਈ, ਜੋ ਆਇਆ ਆਪਾਂ ਖੀਸੇ 'ਚ ਪਾ ਲਿਆ। ਆਪਾਂ ਇਹਨਾਂ ਗੱਲਾਂ ਤੋਂ ਉੱਤੇ ਉੱਠਣਾ, ਲਾਲਚ ਵੀ ਤਿਆਗਣਾ। ਬਾਕੀ ਵੀ ਇਹਨੇ ਕੀ ਬਣਦਾ, ਸਰਕਾਰ ਕੀ ਦਿੰਦੀ ਹੈ, ਸਮਾਂ ਦੱਸੂਗਾ। ਖੇਡਾਂ ਦੀਆਂ ਖੇਡੀ ਜਾਂਦੇ ਆ, ਸੂਬੇ ਦੀ ਸਰਕਾਰ ਕੇਂਦਰ ਨੂੰ ਕੁਛ ਕਹਿ ਦਿੰਦੀ ਹੈ, ਕੇਂਦਰ ਦੀ ਸਰਕਾਰ ਸੂਬੇ ਨੂੰ ਕੁਛ ਕਹਿ ਦਿੰਦੀ ਹੈ। ਰਾਜਨੀਤਿਕ ਲੋਕਾਂ ਦੇ ਲਈ ਵੱਖਰੇ ਮਸਲੇ ਆ, ਡੁੱਬੇ ਹੋਏ ਡਿੱਗੇ ਹੋਏ ਲੋਕਾਂ ਦੇ ਵੱਖਰੇ ਮਸਲੇ ਆ। ਖੁਰਲੀਆਂ ਖਾਲੀ ਪਈਆਂ, ਪਸ਼ੂ ਮਰ ਗਏ ਆ, ਟਰੈਕਟਰ ਡੁੱਬ ਗਏ ਆ ਤੇ ਟਰੈਕਟਰ ਇਸ ਵੇਲੇ 10-10 ਫੁੱਟ ਡੂੰਘੀ ਰੇਤ ਦੇ ਵਿੱਚ ਦੱਬੇ ਪਏ ਆ। ਲੰਘੇ ਕੱਲ ਕੁਲਦੀਪ ਸਿੰਘ ਧਾਲੀਵਾਲ ਅਜਨਾਲਾ ਦੇ ਵਿਧਾਇਕ ਨੇ ਕੁਝ ਪਿੰਡਾਂ ਦੇ ਵਿੱਚ ਜਾ ਕੇ 3 ਟਰੈਕਟਰ ਬਾਹਰ ਕਢਵਾਏ ਰੇਤ ਦੇ ਵਿੱਚੋਂ। ਉਹਨਾਂ ਨੇ ਕਿਹਾ ਜੀ ਕਿ 1000 ਏਕੜ ਜ਼ਮੀਨ ਅਜਨਾਲਾ ਖੇਤਰ ਦੀ ਇਸ ਵੇਲੇ ਦਰਿਆ ਦੇ ਵਿੱਚ ਆ ਗਈ ਆ। ਦਰਿਆ ਦੇ ਉਹਨੇ ਖਤਮ ਕਰਤਾ, ਜ਼ਮੀਨ ਦਾ ਵਜੂਦ ਖਤਮ ਕਰਤਾ, ਜ਼ਮੀਨ ਕਿੱਥੇ ਪਤਾ ਨਹੀਂਗਾ। ਇਸ ਕਰਕੇ ਉਹਨਾਂ ਨੇ ਕਿਹਾ ਜੀ ਕਿ ਵੱਧ ਤੋਂ ਵੱਧ ਮਦਦ ਕਰਨੀ ਚਾਹੀਦੀ ਆ। ਜਿਹੜੇ ਜਿਹੜੇ ਵੀ ਲੋਕ ਮਦਦ ਕਰ ਲੈਣਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਨਹੀਂ ਕੀਤੀ ਉਹ ਵੀ ਮਦਦ ਕਰੋ। ਨਾ ਤਾਂ ਮਦਦ ਲੈਣ ਵਾਲਾ ਭਰੋਸਾ ਤੋੜੇ ਤੇ ਨਾ ਮਦਦ ਦੇਣ ਵਾਲਾ ਸ਼ੱਕ ਕਰੇ, ਤੇ ਇਸ ਕਰਕੇ ਇੱਕ ਕੜੀ ਹੈ ਜਿਹੜੀ ਅੱਗੇ ਤੋਂ ਅੱਗੇ ਵੱਧਦੀ ਰਵੇ। ਤੇ ਸਰਕਾਰਾਂ ਨੂੰ ਬੇਨਤੀ ਜੀ ਭਵਿੱਖ ਦੇ ਵਿੱਚ ਇਹ ਲੋਕ ਡੁੱਬਣ ਨਾ, ਇਹਦੇ ਲਈ ਆਪਾਂ ਹੁਣੇ ਤੋਂ ਯਤਨ ਕਰੀਏ, ਥੁੱਕ ਨਾਲ ਵੜੇ ਪਕਾਉਣ ਦੀ ਕੋਸ਼ਿਸ਼ ਨਾ ਕੀਤੀ ਜਾਵੇ।